ਸੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ। ਰੱਬ ਨੇ ਆਖਰਕਾਰ ਸਾਡੀ ਸੁਣ ਲਈ, ਮੀਂਹ ਪੈ ਗਿਆ। ਕੱਟੀ ਜਾਂਦੀ ਹੈ ਦਾ ਮਹੀਨਾ ਕਿ 31। ਇਹ ਪਕੌੜਿਆਂ ਦਾ ਸਮਾਨ ਛਾਉ ਤੇ ਕਿ ਤੇ ਦੂਜਾ ਹੱਥ
ਤੁਸੀਂ ਜਾਓ, ਜਾ ਕੇ ਲਿਆਓ।
ਬਾਲੀ ਹੈ, ਬਾਹਲੀ ਔਖੀ ਅੱਗ ਬਾਲੀ ਹੈ ਨਾ।
ਨੂਰ ਦਾ ਡੈਡੀ ਤੇ ਕਹਿੰਦਾ
ਲਓ ਲੋ ਸਾਰੇ ਕਹਿ ਜੇ ਬਣੇ ਨੂਰ। ਹਾਂਜੀ, welcome back to new vlog. ਤੇ ਬਲੌਗ ਨੂੰ ਇੱਥੋਂ ਸਟਾਰਟ ਕਰਦੇ ਆਂ ਵੀ ਮੀਂਹ ਪੈ ਗਿਆ, ਮੌਸਮ ਹੋ ਗਿਆ ਠੰਡਾ। ਕਈ ਦਿਨਾਂ ਦੇ ਕਰਦੇ ਸੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ। ਰੱਬ ਨੇ ਆਖਰਕਾਰ ਸਾਡੀ ਸੁਣ ਲਈ, ਮੀਂਹ ਪੈ ਗਿਆ। ਤੇ ਮੀਂਹ ਪੈ ਕੇ ਬੰਦ ਵੀ ਹੋ ਗਿਆ। ਪਿਛਲੇ 1 ਘੰਟੇ ਤੋਂ ਮੀਂਹ ਪਈ ਜਾਂਦਾ ਹਨਾ। ਮਾਤਾ ਇੱਧਰ ਕੱਟੀ ਜਾਂਦੀ ਗੰਢੇ, ਸਬਜ਼ੀ ਬਣਾਉਂਦੇ ਆ।
ਪਕੌੜੇ ਬਣਾਉਣੇ ਆ।
ਪਕੌੜੇ ਲੈ ਵੀ, ਪਕੌੜਿਆਂ ਦੀ ਬਿਣਕਾ ਹੀ ਮੇਰੇ ਪਕੌੜਿਆਂ ਦੀ ਤਿਆਰੀ ਹੋ ਗਈ। ਨੂਰ ਦੀ ਮੰਮੀ ਦੇ ਡਿਸੀਜਨ ਹੋਣਾ ਵੀ ਠੰਡ ਹੋ ਗਈ, ਪਕੌੜੇ ਖਾ ਲਈਏ।
ਨੂਰ ਦਾ ਕੀ ਅੱਜ ਮੇਰਾ
ਨੂਰ ਦਾ, ਨੂਰ ਤਾਂ ਮੋਸ਼ਾ ਮੰਗੀ ਜਾਂਦਾ ਸੀ, ਕਹਿੰਦਾ ਮੋਸ਼ਾ ਖਾਣਾ, ਮੋਸ਼ਾ ਹੈ।
ਮੋਟਾ ਉਹ ਜਾਂਦਾ।
ਨੂਰ ਕੀ ਖਾਣਾ, ਮੋਸ਼ਾ ਖਾਣਾ ਗੁਲਗੁਲੇ ਖਾਣੇ ਹੈ? ਲੈ ਦੇਖ, ਇਹਦੇ ਕੋਲ ਤਾਂ ਆਹ ਕੰਮ ਆ।
ਚੱਲ।
ਮਿਰਚਾਂ ਕੱਟਣ ਦੀ ਨਵੀਂ ਟੈਕਨੀਕ ਆ ਨੂਰ ਦੀ ਮੰਮੀ ਦੀ, ਕੈਂਚੀ ਨਾਲ ਮਿਰਚਾਂ ਕੱਟੀ ਜਾਂਦੀ ਹੈ।
ਅੱਜ ਕੀ ਕਿੰਨੀ ਤਰੀਕ ਆ?
ਅੱਜ ਹੋ ਗਈ 28 ਆ ਮੇਰੇ ਹਿਸਾਬ ਨਾਲ।
ਕੱਲ ਨੂੰ 29।
28, 30 ਦਾ ਮਹੀਨਾ ਕਿ 31 ਦਾ?
30 ਦਾ ਹੋਣਾ। ਥੋੜੀ ਹਲਦੀ ਪਤਲੀ।
ਲਓ ਵੀ ਸਮਾਨ ਤਿਆਰ ਆ। ਇਹ ਪਕੌੜਿਆਂ ਦਾ ਸਮਾਨ ਰੈਡੀ ਹੋਈ ਜਾਂਦਾ। ਨੂਰ ਇਹਨੂੰ ਕਹਿੰਦਾ ਮੋਸ਼ਾ, ਮੋਸ਼ਾ ਬਣਦਾ। ਆਹ ਨੂਣ ਮਿਰਚ ਆ। ਕੀ ਕੀ ਪਾਇਆ?
ਲੂਣ ਤੇ ਮਿਰਚ, ਗੰਢੇ ਤੇ ਆਲੂ।
ਗੰਢੇ, ਗੰਢੇ ਤੇ ਆਲੂਆਂ ਦੇ ਪਕੌੜੇ ਆ। ਪਾਉਣਾ ਇੱਥੇ ਕੀ ਕੀ ਆ?
ਆਲੂ, ਗੰਢੇ, ਮਿਰਚ।
ਨਾ ਬੇਟੇ।
ਆ ਨਾ ਪਰਾਤ ਖਿੱਚਣਾ ਦੇ। ਇਹਨਾਂ ਨੂੰ ਭੋਜ ਲੱਗਿਆ ਨੀ। ਕਿਵੇਂ ਕਰੂੰਗਾ ਹੈਗੀ ਮੈਂ, ਕਿਵੇਂ ਕਰੂੰਗਾ ਕਹੀ ਨੂਰ।
ਕਹੀਂ ਮੈਂ ਚੀਵੇਂ ਚੜੂਆਂ, ਐਂ ਕਹਿੰਦਾ ਹੁੰਦਾ।
ਇਹ ਜ਼ਖਮ ਤੇ ਕਿੰਨਾ ਲੱਗਦਾ।
ਛਾਉ ਤੇ ਕਿ ਤੇ ਦੂਜਾ ਹੱਥ ਲਾਉਣਾ ਸੀ ਤੈਂ।
ਸਿੱਧਾ ਹੀ ਹੱਥਾਂ ਹੀ ਜਾਂਦਾ। ਟੇਪ ਲੇਟਣਾ ਫਿਰ।
ਹਾਂ, ਟੇਪ ਪਈ ਆ ਦੁਕਾਨ ਚ ਲਿਆ।
ਤੁਸੀਂ ਜਾਓ, ਜਾ ਕੇ ਲਿਆਓ। ਉੱਥੇ ਤਾਂ ਪੇ ਸਮਾਨ ਕੋਲ ਜਾਇਆ ਨਿਕਲਣਾ ਹੀ।
ਅੱਗ ਮਸਾਂ ਹੀ ਬਾਲੀ ਹੈ, ਗਿੱਲਾ ਬਾਲਣ ਸੀ। ਆਹ ਛੱਤ ਦੇ ਉੱਤੇ ਪਈ ਸੀ, ਆਹ ਵੀ ਗਿੱਲੀ ਹੋ ਗਈ ਲੱਕੜ, ਤੇ ਪਾਥੀਆਂ ਸੁੱਕੀਆਂ ਸੀ। ਮਾਤਾ ਬਾਹਲੇ ਜੱਦੋ ਜਹਿਦ ਕਰਕੇ ਅੱਗ ਬਾਲ ਕੇ ਗਈ।
ਸਿਲੰਡਰ ਤੇ ਨਹੀਂ ਜੀ ਕਰਦਾ ਪਕਾਉਣ ਨੂੰ, ਗਰਮੀ ਬਹੁਤ।
ਲਓ ਜੀ, ਪਕੌੜੇ ਕੱਢਣੇ ਹੋ ਗਏ ਸਟਾਰਟ।
ਛੋਟੀ ਪੱਖੀ ਲਾਈ ਹੈ ਕਿਉਂਕਿ ਮੀਂਹ ਨਾਲ ਨਾ ਉਮਸ ਹੋ ਗਈ, ਉਮਸ ਦੇ ਕਾਰਨ ਪਸੀਨਾ ਬਹੁਤ ਜ਼ਿਆਦਾ ਆਈ ਜਾਂਦਾ ਸੀ। ਅਸੀਂ 2 ਘੰਟੇ ਮੱਥਾ ਮਾਰ ਕੇ ਜੱਦੋ ਜਹਿਦ ਕਰਕੇ ਅੱਗ ਬਾਲੀ ਹੈ, ਬਾਹਲੀ ਔਖੀ ਅੱਗ ਬਾਲੀ ਹੈ ਨਾ।
ਨੂਰ ਦਾ ਡੈਡੀ ਤਾਂ ਕਹਿੰਦਾ ਸਿਲੰਡਰ,
ਇੰਨਾ ਸਾਨੂੰ ਮਤਲਬ ਪਕੌੜੇ ਖਾਣ 'ਚ ਮਜ਼ਾ ਨਹੀਂ ਆਉਣਾ ਜਿੰਨਾ ਅੱਗ ਨੇ ਸਾਨੂੰ ਇਰੀਟੇਟ ਕਰਤਾ ਨਾ।
ਤੁਸੀਂ ਤਾਂ ਕਹਿੰਦੇ ਸੀ ਵੀ ਸਿਲੰਡਰ ਤੇ।
ਅੱਗ ਨੇ ਬਾਹਲਾ ਦੁਖੀ ਕਰਿਆ ਸਾਨੂੰ। ਅੱਗ ਮੱਚੀ ਹੈ ਘੱਟੋ ਘੱਟ।
ਮੇਰੀ ਗੱਲ ਸੁਣ ਨੂਰ।
ਮੈਂ ਤਾਂ ਕਹਿੰਦਾ ਸੀ ਵੀ ਆਪਣੇ ਗੈਸ 'ਤੇ ਲਾ ਲਾ, ਨੂਰ ਦੀ ਮੰਮੀ ਕਹਿੰਦੀ ਨਹੀਂ, ਵੱਡੀ ਲੱਕੜ ਪਈ ਆ ਅਤੇ ਲੱਕੜ ਹੋ ਗਈ ਗਿੱਲੀ, ਅੱਗ ਤਾਂ ਹੀ ਔਖੀ ਮੱਚੀ। ਲੈ ਵੀ ਨੂਰ ਦੇ ਮੋਸ਼ੇ ਤਿਆਰ ਹੋ ਗਏ। ਨੂਰ ਕਹਿੰਦਾ ਮੈਂ ਖਾਣਾ ਮੋਸ਼ਾ, ਮੋਸ਼ਾ ਖਾਣਾ। ਇੱਧਰ ਰਹਿ, ਇੱਧਰ ਲੱਕੜ 'ਤੇ ਨਾ ਚੜ੍ਹ, ਅੱਗ ਪੈ ਜੂਗੀ।
ਬੇਟੇ ਭਰਾਇਆ ਭਰਾਇਆ।
ਪੱਖੀ ਲਾਈ ਆ, ਕੁਛ ਹਵਾ ਮਿਲਦੀ ਆ, ਦੇਖੋ ਮਸਤ ਨਜ਼ਾਰਾ।
ਹਾਂ, ਫਰਕ ਹੈਗਾ।
ਬਾਹਲੀ ਫਿਰ ਇੱਧਰ ਲਾ ਨਹੀਂ ਸਕਦੇ ਕਿਉਂਕਿ ਚੁੱਲ੍ਹੇ 'ਚ ਪਊਗੀ।
ਮੇਰੇ ਪੁੱਤ ਦੀ ਡਿਮਾਂਡ ਪੂਰੀ ਕਰਨੀ ਹੈ।
ਨੂਰ ਬਾਹਲਾ ਕਹਿੰਦਾ ਮੋਸ਼ਾ ਖਾਣਾ, ਮੋਸ਼ਾ ਖਾਣਾ। ਕੀ ਖਾਣਾ? ਮੋਸ਼ੇ ਬਣ ਗਏ।
ਚੀਜ਼ੇ ਆਂਦੀ ਹੈ।
ਲਓ ਭਾਈ, ਪਕੌੜੇ ਬਣ ਕੇ ਹੋ ਗਏ ਰੈਡੀ। ਆਹ ਚੱਕੋ। ਛਾਬਾ ਥੋੜ੍ਹਾ ਜਿਹਾ ਪਰੇ ਪਿਆ, ਨਹੀਂ ਤਾਂ ਤੁਹਾਨੂੰ ਮੈਂ ਝੂਮ ਕਰਕੇ ਦਿਖਾ ਦਿੰਦਾ।
ਕਿਉਂਕਿ ਇੱਧਰ ਠੰਡੇ ਹੋਏ ਨੇ ਫਿਰ। ਇੱਥੇ ਰੱਖਾ, ਠੰਡੇ ਹੋ ਗਏ ਨਾ।
ਅੱਛਾ, ਆਹ ਗੱਲ ਆ। ਹੋਰ ਠੰਡੇ ਹੋਏ, ਨੂਰ ਖਾ ਲੂਗਾ। ਖਾਣੇ ਆ? ਤੱਤੇ ਆ ਪੁੱਤ, ਇੱਕ ਵਾਰੀ ਠੰਡੇ ਹੋ ਜਾਣ ਦੇ, ਖਾ ਲਈ ਫਿਰ, ਤੇਰੇ ਹੀ ਆ, ਤੂੰ ਹੀ ਖਾਣੇ ਆ।
ਮੈਂ ਦੇਖਣਾ ਸੀ, ਮੈਂ ਦੇਖਣਾ ਸੀ।
ਕੀ ਕੀ ਕਹਿੰਦਾ ਭਲਾਂ ਦੀ?
ਮੈਂ ਦੇਖਣਾ ਸੀ ਕਹਿੰਦਾ।
ਮੈਂ ਦੇਖਣਾ ਸੀ।
ਫੋਨ ਮੰਗਦਾ ਇਹ, ਤੁਹਾਨੂੰ ਪਤਾ ਨਹੀਂ।
ਫੋਨ ਨਹੀਂ ਮਿਲਦਾ।
ਮੇਰੀ ਗੱਲ ਸੁਣੋ, ਨੂਰ ਨੇ ਟੈਸਟ ਕਰ ਲਓ।
ਨਹੀਂ। ਮੈਂ ਤਾਂ ਨਹੀਂ।
ਆ ਵੀ ਗੱਲ ਸਹੀ ਹੈ। ਪਕੌੜਿਆਂ ਦਾ ਵਿਊ ਦੇਖ ਲਓ ਸਾਰੇ। ਪ੍ਰੇਮੀ ਬੰਦਾ ਕੀ ਖਾ ਸਕਦਾ ਹੈਗਾ? ਹੀ ਖਾ ਸਕਦਾ ਨੂਰ ਦੀ ਉਵੇਂ ਹੈ। ਲੋਕ ਆਂਡੇ ਖਾਂਦੇ ਆ, ਚਿਕਨ ਖਾਂਦੇ ਆ, ਅਸੀਂ ਕਿਸੇ ਦਾ ਮਤਲਬ ਜੀਵ ਹੱਤਿਆ ਤਾਂ ਨਹੀਂ ਕਰਦੇ, ਹਨਾ।
ਸਾਡੇ ਵਾਸਤੇ ਆਹੀ ਸਾਰਾ।
ਹਾਂ, ਸ਼ਾਕਾਹਾਰੀ ਬੰਦੇ ਆਹੀ ਖਾ ਸਕਦੇ ਆ, ਜਿਹੜੀਆਂ ਪ੍ਰਕਿਰਤੀ ਦੇ ਚੀਜ਼ਾਂ, ਪ੍ਰਕਿਰਤੀ ਦੇ ਵਿਅੰਜਨ ਬਣਾ ਕੇ ਜਿਹੜੀਆਂ ਪ੍ਰਕਿਰਤੀ ਨੇ ਸਾਨੂੰ ਦਿੱਤੀਆਂ, ਉਹੀ ਖਾ ਸਕਦੇ ਹਾਂ ਆਪਾਂ। ਹੋਰ ਖਾ ਵੀ ਕੀ ਸਕਦੇ ਹਾਂ? ਬਸ ਇਹ ਤੋਂ ਇਲਾਵਾ ਆਹੀ ਖਾ ਸਕਦੇ ਹਾਂ, ਬੇਸਣ ਖਾ ਲਿਆ, ਅੰਨ ਖਾ ਲਿਆ।
ਨੂਰ ਦਾ ਦਿਖਾਇਆ ਮਾੜਾ ਜਿਹਾ, ਨੂਰ ਦੇਖੋ।
ਨੂਰ ਦਿਖਾ ਦਿੰਦਾ ਸਾਰਿਆਂ ਤੋਂ ਪਹਿਲਾਂ। ਨੂਰ ਨੇ ਮੂਰਤ ਕਰਤਾ ਨਾਰਾ ਲਾ ਕੇ। ਦੇਖੋ ਨਿੱਕੇ ਨਿੱਕੇ ਟੁਕੜੇ ਆ। ਕਿਹੋ ਜਿਹੇ ਬਣੇ ਨੂਰ? ਜੰਮੀ ਹੈਗੇ, ਜੰਮੀ ਹੈਗੇ। ਨੂਰ ਕਹਿੰਦਾ ਹੂੰ, ਮੂੰਹ ਨਹੀਂ ਉੱਚਾ ਕਰੀ ਜਾਂਦਾ, ਖਾਈ ਜਾਂਦਾ ਦਬਾ ਦਬ। ਨੂਰ ਖਾਈ ਜਾਂਦਾ ਪਕੌੜੇ। ਕਹਿੰਦੇ ਯੰਮੀ ਆ ਤੱਤਾ ਆ ਖਾ ਲੈ। ਇੱਧਰ ਦੇਖੀ, ਕਹਦੇ ਯੰਮੀ। ਨੂਰ ਦਵਾ ਦਵਾ ਲੱਗ ਰਿਹਾ, ਨੂਰ ਦੀ ਮੰਮੀ ਕੱਢੀ ਜਾਂਦੀ ਹੈ। ਸਾਰਿਆਂ ਤੋਂ ਪਹਿਲਾਂ ਮੈਂ ਤੇ ਨੂਰ ਨੇ ਮੂਰਤ ਕਰਿਆ। Bye bye.